ATM ਤੋਂ ਪਹਿਲਾਂ ਪੰਤਾਲੀ ਸੌ ਰੁਪਏ ਨਿਕਲਦਾ ਸੀ, ਪਰ ਹੁਣ ਦਸ ਹਜ਼ਾਰ ਰੁਪਏ ਨਿਕਲਣਾ ਸ਼ੁਰੂ ਹੋ ਗਿਆ ਸੀ। ਚੰਡੀਗੜ੍ਹ ਦੇ H D F C bank ਦੇ ATM ਤੇ ਆ ਗੱਲ ਕਰਦੇ ਹਾਂ ਲੋਕਾਂ ਨਾਲ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਫੈਸਲਾ ਲੱਗ ਰਿਹਾ ਹੈ ਸਰਕਾਰ ਦਾ। ਅ, ਸਰਕਾਰ ਨੇ ਫੈਸਲਾ ਲਿਆ ਦਸ ਹਜ਼ਾਰ ਰੁਪਇਆ ਕੱਢਣ ਦਾ, ਕਿਸ ਤਰ੍ਹਾਂ ਦਾ ਫੈਸਲਾ ਹੈ?
ਬਹੁਤ ਅੱਛਾ ਫੈਸਲਾ ਹੈ ਜੀ, ਬਿਲਕੁਲ।
ਡੀਮੋਨੇਟਾਈਜੇਸ਼ਨ ਤੋਂ ਬਾਅਦ ਕਾਫੀ ਤੁਹਾਨੂੰ ਪ੍ਰੋਬਲਮ ਆਉਂਦੀ ਰਹੀ ਹੈ।
ਥੋੜੀ ਰਾਹਤ ਮਿਲੀ ਹੈ, ਮਤਲਬ ਜ਼ਿਆਦਾ ਅਮਾਉਂਟ ਹੁਣ ਅਸੀਂ ਲੈ ਸਕਦੇ ਹਾਂ। ਮਤਲਬ ਪਹਿ ਪਹਿਲਾਂ ਪ੍ਰੋਬਲਮ ਆਉਂਦੀ ਰਹੀ ਹੈ, ਅਸੀਂ ਹੁਣ ਬੈਂਕ 'ਚ ਜਾਓ, ਚੈੱਕ ਤੋਂ ਲਓ, ਹੁਣ ਸਿੱਧਾ ਦਸ ਹਜ਼ਾਰ ਰੁਪਏ ATM ਤੋਂ।
ਪਹਿਲਾਂ ਤੁਹਾਨੂੰ ਪ੍ਰੋਬਲਮ ਆਉਂਦੀ ਰਹੀ ਹੈ?
ਅੱਛਾ ਹੈ।
ਤੁਹਾਨੂੰ ਲੱਗਦਾ ਡੀਮੋਨੇਟਾਈਜੇਸ਼ਨ ਦਾ ਸਾਰਾ ਮਸਲਾ ਹੁਣ ਹੱਲ ਹੋ ਗਿਆ, ਜੋ ਹੋਇਆ ਸੀ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ?
ਕਾਫੀ ਹੱਦ ਤੱਕ ਹੋ ਗਿਆ ਸਰ, ਬਿਲਕੁਲ ਤਾਂ ਨਹੀਂ ਹੋਇਆ, ਕਾਫੀ ਹੱਦ ਤੱਕ ਹੋ ਚੁੱਕਿਆ ਹੈ।
ਇਹ ਲਿਮਿਟ ਤੁਹਾਨੂੰ ਲੱਗਦਾ ਦਸ ਹਜ਼ਾਰ ਤੋਂ ਹੋਰ ਵਧਣੀ ਚਾਹੀਦੀ ਹੈਗੀ? ਵੈਸੇ ਦਸ ਹਜ਼ਾਰ ਪਹਿਲਾਂ ਵੀ ਸੀਗੀ, ਦਸ ਹਜ਼ਾਰ ਤੋਂ ਹੋਰ ਵਧੇ ਲਿਮਿਟ?
ਨਹੀਂ, ਠੀਕ ਹੈ ਸਰ, ਦਸ ਹਜ਼ਾਰ ਵੀ ਠੀਕ ਹੈ, ਸਫੀਸ਼ੀਐਂਟ ਹੈ।
ਤਾਂ ਤੁਸੀਂ ਅ, ਦੇਖ ਸਕਦੇ ਹੋ, ਲੋਕ ਸਰਕਾਰ ਦੇ ਫੈਸਲੇ ਤੋਂ ਖੁਸ਼ ਨੇ। ਦਸ ਹਜ਼ਾਰ ਰੁਪਇਆ ਪਹਿਲਾਂ ਅ, ਸਭ ਤੋਂ ਪਹਿਲਾਂ ਦੋ ਹਜ਼ਾਰ ਰੁਪਇਆ ਸੀ, ਫਿਰ ਪੱਚੀ ਸੌ ਨਿਕਲਣ ਲੱਗਿਆ, ਫਿਰ ਪੰਤਾਲੀ ਸੌ ਹੋ ਗਿਆ, ਹੁਣ ਦਸ ਹਜ਼ਾਰ ਰੁਪਇਆ। ਪਹਿਲਾਂ ਵੀ ਦਸ ਹਜ਼ਾਰ ਰੁਪਇਆ ਨਿਕਲਦਾ ਸੀ ਵੱਡੇ ਕਾਰਡ ਤੋਂ, ਜਿਹੜੇ ਪਲੈਟੀਨਮ ਵਗੈਰਾ ਕਾਰਡ ਉਹਨਾਂ ਤੋਂ ਜ਼ਿਆਦਾ ਨਿਕਲਦਾ ਸੀ, ਪਰ ਆਮ ਕਾਰਡਾਂ ਤੋਂ ਦਸ ਹਜ਼ਾਰ ਰੁਪਇਆ ਵੀ ਨਿਕਲਦਾ ਸੀ ਤੇ ਹੁਣ ਵੀ ਦਸ ਹਜ਼ਾਰ ਰੁਪਇਆ ਨਿਕਲਣਾ ATMਾਂ ਤੇ ਸ਼ੁਰੂ ਹੋ ਚੁੱਕਿਆ ਹੈ। ਤਾਂ ਲੋਕ ਇਸ ਫੈਸਲੇ ਨੂੰ ਚੰਗੇ ਫੈਸਲੇ ਦੇ ਤੌਰ ਤੇ ਦੇਖ ਰਹੇ ਨੇ। ਡੀਮੋਨੇਟਾਈਜੇਸ਼ਨ ਦਾ ਜੋ ਅਸਰ ਪਹਿਲਾਂ ਸੀਗਾ, ਜੋ ਦੋ ਮਹੀਨੇ ਪਹਿਲਾਂ, ਡੇਢ ਮਹੀਨਾ ਪਹਿਲਾਂ ਅਸਰ ਸੀ, ਉਹ ਅਸਰ ਘਟਿਆ। ਲੋਕਾਂ ਦੀ ਜ਼ਿੰਦਗੀ ਹੁਣ ਠੀਕ ਚੱਲ ਰਹੀ ਹੈ, ਯਾਨੀ ਉਹਨਾਂ ਨੂੰ ਪੈਸਾ ਮਿਲ ਰਿਹਾ ਬੈਂਕਾਂ ਚੋਂ ਵੀ ਤੇ ATMਾਂ ਚੋਂ ਵੀ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।